ਜਿਹੜੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ, ਪੰਜਾਬ ਦੇ ਲਈ ਇਹ ਬੜੀ ਮੰਦਭਾਗੀ ਗੱਲ ਹੈ। ਦਰਅਸਲ ਮਾਂ ਤੇ ਪਿਓ ਦੋਹੇ ਚਿੱਟੇ ਦੇ ਆਦੀ ਸੀਗੇ ਤੇ ਉਹਨਾਂ ਦਾ ਇੱਕ ਬੱਚਾ ਹੁੰਦਾ ਜਿਹੜਾ ਕਿ ਛੇ ਮਹੀਨਿਆਂ ਦਾ ਹੁੰਦਾ। ਚਿੱਟੇ ਦੇ ਚਿੱਟੇ ਲੈਣ ਚਿੱਟਾ ਲੈਣ ਦੇ ਲਈ ਜਿਹੜੇ ਪੈਸੇ ਚਾਹੀਦੇ ਸੀਗੇ, ਉਹ ਬਹੁਤ ਜ਼ਰੂਰੀ ਸੀ ਉਹਨਾਂ ਨੂੰ, ਔਰ ਇਸੇ ਕਰਕੇ ਉਹਨਾਂ ਨੇ ਆਪਣੇ ਜਿਗਰ ਦੇ ਟੁਕੜੇ ਦਾ ਸੌਦਾ ਕੀਤਾ। ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ ਇਹ ਸੌਦਾ ਕੀਤਾ। ਔਰ ਉਹ ਬਾਅਦ ਵਿੱਚ ਪੁੱਛਿਆ ਗਿਆ ਕਿ ਕੀ ਕੀ ਲਿਆਂਦਾ, ਕਹਿੰਦੀ ਸੋਫੇ ਲਿਆਂਦੇ, ਅਲਮਾਰੀ ਲਿਆਂਦੀ ਤੇ ਆਹੀ ਇੱਕ ਪੇਟੀ ਲਿਆਂਦੀ। ਮਾਂ ਦਾ ਜਿਗਰਾ ਕਿੱਦਾਂ ਪਿਆ ਹੋਵੇਗਾ? ਤੁਸੀਂ ਇਹ ਦੇਖੋ, ਤਸਵੀਰ ਪੰਜਾਬ ਦੀ ਹੈ ਇਹ। ਬੜੀ ਦੁੱਖ ਲੱਗਦਾ ਇਦਾਂ ਦੀ ਤਸਵੀਰ ਦੇਖ ਕੇ ਕਿ ਜਿੱਥੇ ਮਾਂ ਤੇ ਪਿਓ ਦੋਵੇਂ ਚਿੱਟਾ ਲਾਉਂਦੇ ਹੋਵੇ। ਹਾਲਾਂਕਿ ਇਹ ਕੁੜੀ ਜਿਹੜੀ ਦੱਸੀ ਜਾ ਰਹੀ ਹੈ, ਕਹਿੰਦੇ ਆ ਵੀ ਸਟੇਟ ਲੈਵਲ ਦੀ ਪਹਿਲਵਾਨ ਰਹਿ ਚੁੱਕੀ ਆ ਔਰ ਇੰਸਟਾਗ੍ਰਾਮ ਦੇ ਉੱਤੇ ਇਸ ਦਾ ਇਹਦੇ ਨਾਲ ਪਿਆਰ ਪੈਂਦਾ ਆ। ਦੋਵੇਂ ਜਣੇ ਚਿੱਟੇ ਦੇ ਆਦੀ ਹੁੰਦੇ ਆ ਤੇ ਉਸ ਤੋਂ ਬਾਅਦ ਦੀ ਸਟੋਰੀ ਤੁਹਾਡੇ ਸਾਹਮਣੇ ਆ ਕਿ ਛੇ ਮਹੀਨਿਆਂ ਦਾ ਬੱਚਾ ਚਿੱਟੇ ਦੀ ਖਾਤਰ ਵੇਚ ਦਿੱਤਾ, ਆਪਣੀ ਕੁੱਖ ਦਾ ਸੌਦਾ ਕਰ ਲਿਆ। ਔਰ ਇਹ ਪੰਜਾਬ ਦੀ ਖਬਰ ਹੈ, ਮਾਨਸਾ ਜ਼ਿਲ੍ਹੇ ਦੀ ਖਬਰ ਹੈ। ਤਸਵੀਰ ਦੇਖ ਕੇ ਆਪਣੇ ਆਪ ਨੂੰ ਲੱਗਦਾ ਵੀ ਇਹ ਸਾਡਾ ਪੰਜਾਬ ਹੈ ਜਿੱਥੇ ਮਾਵਾਂ ਜਿਹੜੀਆਂ ਨੇ ਆਪਣੇ ਪੁੱਤਾਂ ਦੇ ਲਈ ਆਪਾਂ ਕਹਿ ਲਈਏ ਕਿ ਉਹ ਜਾਨਵਰਾਂ ਨੂੰ ਤਿਆਰ ਹੁੰਦੀਆਂ। ਇੱਥੇ ਮਾਂ ਨੇ ਚਿੱਟੇ ਦੇ ਖਾਤਰ ਆਪਣਾ ਸੋਹਣਾ ਸੁਨੱਖਾ ਛੋਟਾ ਜਿਹਾ ਬੱਚਾ ਜਿਹੜਾ ਆ ਉਹ ਵੇਚ ਦਿੱਤਾ, ਉਹਦਾ ਸੌਦਾ ਕਰਿਆ ਆ ਤੇ ਸੌਦਾ ਕਰਾਉਣ ਵਾਲੇ ਆਪਣੇ ਨਿਕਲੇ ਨੇ। ਇਹ ਕਹਾਣੀ ਮਹਿਜ਼ ਜਿਹੜੀ ਇੱਕ ਇਹ ਖਬਰ ਨਹੀਂ ਹੈਗੀ, ਪਰ ਇਹ ਪੰਜਾਬ ਦੀ ਉਹ ਵੱਡੀ ਤਰਾਸਦੀ ਹੈ ਜਿਹਨੂੰ ਆਪਾਂ ਕਹਿੰਦੇ ਆ ਵੀ ਪੰਜਾਬ ਨੂੰ ਕਹਿੰਦੇ ਤੇ ਹੈ ਵੀ ਉੜਦਾ ਪੰਜਾਬ, ਫਲਾਨਾ ਪੰਜਾਬ, ਪਰ ਜੇ ਪੰਜਾਬ ਦੇ ਵਿੱਚ ਇਹ ਹਾਲਾਤ ਹੋ ਗਏ ਤਾਂ ਤੁਸੀਂ ਅੰਦਾਜ਼ਾ ਲਾਓ ਪੰਜਾਬ ਜਾਊਗਾ ਕਿੱਥੇ, ਕਿੱਥੇ ਸਾਡਾ ਜਿਹੜਾ ਪੰਜਾਬ ਹੈ, ਹੱਸਦਾ ਵਸਦਾ ਪੰਜਾਬ ਜਿਹੜਾ ਆ ਉਹ ਜਾਊਗਾ। ਕਿਉਂਕਿ ਇਹ ਪੰਜਾਬ ਦੇ ਵਿੱਚ ਚਿੱਟੇ ਦਾ ਕਹਿਰ ਐਡਾ ਗਲਤਾਨ ਕਰ ਗਿਆ ਕਿ ਜਿੱਥੇ ਮਾਵਾਂ ਨੂੰ ਆਪਣੇ ਪੁੱਤ ਜਿਹੜੇ ਨੇ ਉਹ ਵੇਚਣੇ ਪੈ ਰਹੇ ਨੇ। ਛੇ ਮਹੀਨੇ ਦਾ ਮਹਿਜ਼ ਬੱਚਾ ਆ, ਛੇ ਮਹੀਨੇ ਦਾ ਬੱਚਾ ਹੁੰਦਾ ਕੀ ਹੈ ਜਿਹੜਾ ਮਾਂ ਤੋਂ ਨਾਲ ਵੱਖਰਾ ਰਹਿ ਜਾਵੇ। ਕਹਿੰਦੇ ਜਿੱਥੋਂ ਜਿਹੜੇ ਘਰੋਂ ਇਹ ਚਿੱਟਾ ਲੈ ਕੇ ਆਉਂਦੇ ਸੀਗੇ, ਉਹਨਾਂ ਨੇ ਦੇਖਿਆ ਵੀ ਤੀਵੀਂ ਆਦਮੀ ਤੇ ਦੋਹੇ ਚਿੱਟੇ 'ਚ ਟੁੰਨ ਰਹਿੰਦੇ ਆ, ਤੇ ਉਹਨੇ ਕਿਤੇ ਦੱਸ ਪਾਈ ਵੀ ਤੁਹਾਡੇ ਕੋਲ ਤਾਂ ਬੱਚਾ ਸਾਂਭਿਆ ਨਹੀਂ ਜਾਣਾ, ਅਸੀਂ ਤੁਹਾਡਾ ਅੱਗੇ ਜਾ ਕੇ ਇਹਦਾ ਸੌਦਾ ਕਰਾ ਦਿੰਦੇ ਆ, ਵੀ ਜਿਵੇਂ ਕੋਈ ਪਸ਼ੂ ਡੰਗਰ ਦਾ ਸੌਦਾ ਕਰਾਈਦਾ ਵੀ ਇੰਨੇ 'ਚ ਦੇਵਾਂਗੇ। ਔਰ ਪਹਿਲਾਂ ਵੀ ਕਹਿੰਦੇ ਸਾਡੀ ਕਦੇ ਗੱਲ ਤੁਰੀ ਸੀ, ਉਹ ਕਹਿੰਦੇ ਸੀ ਪੰਜ ਲੱਖ 'ਚ, ਪਰ ਹੁਣ ਅਸੀਂ ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਇਹ ਆਪਣਾ ਸੋਹਣਾ ਮਾਸੂਮ ਪੁੱਤ ਵੇਚ ਦਿੱਤਾ ਆ। ਮਾਂ ਸਾਰੀਆਂ ਗੱਲਾਂ ਦੱਸਣ ਡਈ ਹੈ, ਪਰ ਇਹ ਜਦੋਂ ਗੱਲ ਦੱਸ ਰਹੀ ਹੈ ਆਪਣੇ ਆਪ ਨੂੰ ਲੱਗਦਾ ਵੀ ਕੀ ਕੀ ਜਿਹੜਾ ਹਾਲਾਤ ਹੋ ਗਏ ਸਾਡੇ ਪੰਜਾਬ ਦੇ, ਕਿਹੜੀਆਂ ਜ਼ਿੰਮੇਵਾਰੀਆਂ ਚੱਕੀ ਫਿਰਦੇ ਆ, ਕੌਣ ਸਾਡੇ ਲਈ ਖੜੂਗਾ, ਕਿੱਥੇ ਲਈ ਖੜੂਗਾ। ਔਰ ਜੇ ਇਹ ਗੱਲ ਤੁਸੀਂ ਦੇਖੋ ਵੀ ਜੇ ਇਹ ਇੱਕ ਜਗ੍ਹਾ ਦੀ ਗੱਲ ਹੈ ਤੇ ਕੱਲ੍ਹ ਨੂੰ ਕਿਸੇ ਹੋਰ ਪਿੰਡ ਦੀ ਵੀ ਗੱਲ ਹੋ ਸਕਦੀ ਹੈ, ਕਿਉਂਕਿ ਚਿੱਟਾ ਦਿਮਾਗਾਂ ਨੂੰ ਸੁੰਨ ਕਰਦਾ ਆ। ਚਿੱਟਾ ਐਵੇਂ ਨਹੀਂ ਕਹਿੰਦੇ ਕਿ ਦੂਸਰੇ ਨਸ਼ੇ ਜਿਹੜੇ ਸੀਗੇ, ਆਪਾਂ ਕਹਿੰਦੇ ਆ ਵੀ ਜਿਹੜੇ ਆਪਾਂ ਦੇਸੀ ਨਸ਼ਿਆਂ ਦੀ ਗੱਲ ਕਰ ਰਹੇ ਆ, ਉਹ ਪੰਜਾਬ ਦੇ ਵਿੱਚ ਜਿਹੜੇ ਸੀਗੇ ਉਹਨਾਂ ਦੀ ਮੰਗ ਕੀਤੀ ਵੀ ਆਲਟਰਨੇਟਿਵ ਉਹ ਵਰਤ ਲਓ, ਪਰ ਇਹ ਚਿੱਟਾ ਜਿਹੜਾ ਨਾ ਤੁਹਾਡੇ ਦਿਮਾਗ ਨੂੰ ਸੁੰਨ ਕਰਦਾ ਆ। ਕਿਉਂਕਿ ਸਭ ਤੋਂ ਪਹਿਲਾਂ ਕਈ ਤਾਂ ਪੁੱਤ ਆਪਣੀਆਂ ਮਾਵਾਂ ਮਾਰਨ ਤੱਕ ਹੋ ਜਾਂਦੇ ਨੇ, ਪਰ ਇੱਥੇ ਮਾਂ ਨੇ ਆਪਣੇ ਜਿਗਰ ਦਾ ਟੁਕੜਾ ਉਹਦਾ ਸੌਦਾ ਕਰ ਲਿਆ। ਗੱਲਬਾਤ ਸਾਡੀ ਹੋਈ ਹੈ ਇਹਨਾਂ ਦੋਹਾਂ ਜੋੜੇ ਜੋੜੇ ਦੇ ਨਾਲ, ਤੁਹਾਨੂੰ ਸੁਣਾਉਂਦੇ ਆ ਵੀ ਕਿੱਡੀ ਅ, ਕਿੱਡੀ ਬੇਸ਼ਰਮੀ ਕਹਿ ਲਓ ਜਾਂ ਕਿੱਡੀ ਦਿਮਾਗ ਇਹਨਾਂ ਦੇ ਸੁੰਨ ਹੋਏ ਆ ਵੀ ਇਹ ਕਿੱਦਾਂ ਦੱਸਣ ਡੇ ਆ ਵੀ ਕਿੰਨੇ ਕਿੰਨੇ ਚ ਸੌਦਾ ਹੋਇਆ, ਕਿੱਦਾਂ ਕਿੱਦਾਂ ਹੋਇਆ, ਸਭ ਕੁਝ ਦੱਸਦੇ ਪਏ ਆ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅਹ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
ਟੈਂਥ ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤੇ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਵੀ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਕੀ ਕੰਮ ਕਰਦਾ?
ਕੁਛ ਨਹੀਂ ਵੇਲੇ।
ਚਿੱਟਾ ਕਿੰਨੇ ਚਿਰ ਤੋਂ ਪੀ ਰਿਹਾ?
ਦੋ ਕੁ ਸਾਲ ਹੋ ਗਏ।
ਬੱਚੇ ਦੀ ਕੀ ਕਹਾਣੀ ਹੈ, ਜਿਹੜਾ ਵੇਚਿਆ ਕਿੰਨੇ ਪੈਸਿਆਂ 'ਚ ਕੀ ਹੈ?
ਇੱਕ ਅੱਸੀ 'ਚ ਦਿੱਤੇ, ਇੱਕ ਅੱਸੀ।
ਹੂੰ ਕਿਵੇਂ ਗੱਲ ਹੋਈ ਉਹਦੇ ਨਾਲ?
ਉੱਥੇ ਜਾਂਦੇ ਸੀ ਸਮਾਨ ਲੈਣ, ਉਹਨਾਂ ਦੇ ਸਮਾਨ ਮਿਲਦਾ। ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਹੈ, ਵੀ ਇਹਦੇ ਕੋਲ ਜਵਾਕ ਹੈ, ਵੀ ਇਹ ਨਸ਼ੇ ਨਾਲ, ਨਸ਼ੇ ਦਾ ਪਤਾ ਹੀ ਸੀ ਉਹਨਾਂ ਨੂੰ ਵੀ ਹਾਂ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਤੋਂ, ਨਸ਼ਾ ਕਰਦੇ ਨੇ। ਉਹਨਾਂ ਨੇ ਦੇਖਿਆ ਵੀ ਹਾਂ ਜਵਾਕ ਹੈ ਤੋਂ ਸਮਝਦਾ ਨਹੀਂ ਹੈਗਾ। ਪੁੱਛਦੇ ਸੀ, ਉਹ ਕਹਿੰਦੇ ਜਵਾਕ ਦੇਣਾ, ਅਤੇ ਉਹਨਾਂ ਨੇ ਪੁੱਛਿਆ, ਗੱਲਬਾਤ ਕਰੀ ਅਤੇ ਉਹਨਾਂ ਨੇ ਕਹਿੰਦੇ ਇੱਕ ਅੱਸੀ ਦੇ ਦਿੰਦੇ ਹਾਂ ਤੁਹਾਨੂੰ, ਪੈਸੇ ਦੇ ਦਿੰਦੇ ਹਾਂ ਤੁਹਾਨੂੰ, ਵੀ ਜਵਾਕ ਸਾਨੂੰ ਦੇ ਦਿਓ, ਸਾਡੇ ਕੁੜੀਆਂ ਕੁੜੀਆਂ ਨੇ। ਉਹਨਾਂ ਨੇ ਗੱਲਬਾਤ ਕਰੀ
ਹੂੰ
ਅਤੇ ਗੱਲਬਾਤ ਕਰੀ, ਸਾਤੋਂ ਦੋ ਕੁ ਦਿਨਾਂ ਦੇ ਵਿੱਚ ਹੀ ਜਵਾਕ ਲੈ ਲਿਆ।
ਤੇ ਕਿੱਥੇ ਲੈ ਕੇ ਗਏ ਤੁਹਾਨੂੰ ਦ- ਕਾਗਜ਼ਾਂ ਤੇ ਸਾਈਨ ਕਰਾਉਣ ਵਾਸਤੇ?
ਬੁਢਲਾਡੇ ਕਚਹਿਰੀਆਂ 'ਚ ਲੈ ਗਏ ਸੀ।
ਸੁਰਤ ਹੈਗੀ ਸੀ ਤੁਹਾਨੂੰ ਉਦੋਂ ਵੀ ਅਸੀਂ ਆਹ ਕਰ ਰਹੇ ਹਾਂ?
ਨਹੀਂ ਜੀ, ਨਸ਼ਾ ਕਰਿਆ।
ਅੱਛਾ।
ਹਾਂਜੀ।
ਤੇ ਫਿਰ ਕਦੋਂ ਤੁਹਾਨੂੰ ਸੋਚਿਆ ਵੀ ਅਸੀਂ ਵਾਪਸ ਲੈਣਾ ਬੱਚਾ, ਅਸੀਂ ਤਾਂ ਵੇਚਤਾ?
ਵੀਹ ਕੁ ਦਿਨ ਹੋਏ ਨੇ ਜੀ। ਹਾਂਜੀ।
ਹੁਣ ਕੀ ਮੰਗ ਹੈ ਫਿਰ?
ਜਵਾਕ ਵਾਪਸ ਚਾਹੀਦੇ।
ਤੇ ਜਿਹੜੇ ਉਹਨਾਂ ਦੇ ਫਿਰ ਪੈਸੇ ਆ, ਜੇ ਉਹਨਾਂ ਨੇ ਵਾਪਸ ਮੰਗੇ ਫਿਰ ਕੀ ਕਰੋਗੇ?
ਕੋਈ ਗੱਲ ਨਹੀਂ, ਦੇਖਾਂਗੇ ਦੇ ਦਾਂਗੇ।
ਦੇ ਦੋਗੇ?
ਹਾਂਜੀ।
ਇਸ ਪਰਿਵਾਰ ਦੀ ਜੀ ਕੱਲ੍ਹ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਥਾਣੇ 'ਚ ਗਏ, ਇਹਨਾਂ ਦੇ ਰਿਸ਼ਤੇਦਾਰਾਂ ਨੇ ਸਾਨੂੰ ਫੋਨ ਕਰਿਆ ਵੀ ਸਰਪੰਚ ਸਾਹਿਬ ਆਓ। ਅਸੀਂ ਇਹਨਾਂ ਦੋਏ ਭਾਈਆਂ ਨੂੰ ਲੈ ਕੇ ਗਏ ਤਾਂ ਉੱਥੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੱਚਾ ਵੀ ਵੇਚਤਾ। ਤੇ ਜਦੋਂ ਅਸੀਂ ਸਰਪੰਚ ਬਣੇ ਉਦੋਂ ਅਸੀਂ ਸਾਲ ਬਾਣੇ ਤੋਂ ਪ- ਨਾਲ ਬਣਨ ਸਾਰ ਹੀ ਇਹਨਾਂ ਦੀ ਬਹੁਤ ਮਦਦ ਕਰੀ, ਨਸ਼ਾ ਵੀ ਛਡਵਾਇਆ। ਇਹ ਇਹਨਾਂ ਨੇ ਨਸ਼ਾ ਹੀ ਛੱਡਿਆ ਨਹੀਂ, ਉਹ ਬੱਚੇ ਕਰਕੇ ਅਸੀਂ ਇਹਨਾਂ ਨੂੰ ਕੁਝ ਹੋਰ ਕਰ ਨਹੀਂ ਸਕੇ। ਉਹਦੇ ਕਰਕੇ ਹੀ ਅਸੀਂ ਆਪਦਾ ਪਿੰਡ ਨਸ਼ਾ ਮੁਕਤ ਵੀ ਨਹੀਂ ਕਰ ਸਕੇ ਦੋਏ ਬੱਚਿਆਂ ਕਰਕੇ।
ਫਿਰ ਹੁਣ ਤੁਸੀਂ ਨਾਲ ਗਏ ਸੀ, ਕੀ ਕਹਿੰਦੇ ਆ ਉਹ?
ਉਹ ਐਂ ਕਹਿੰਦੇ ਨੇ ਜੀ ਵੀ ਇਹਦੇ ਇੱਕ ਲੱਖ ਅੱਸੀ ਹਜ਼ਾਰ ਚ ਬੱਚਾ ਵੇਚ ਗਏ। ਬਾਕੀ ਅਸੀਂ ਐਸਐਚਓ ਸਾਹਿਬ ਨਾਲ ਗੱਲ ਕਰੀ ਸੀ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਅਸੀਂ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ, ਅੱਜ ਦਾ ਟਾਈਮ ਦਿੱਤਾ ਹੋਇਆ ਜੀ ਸਾਨੂੰ।
ਅੱਛਾ, ਤੇ ਹੁਣ ਕੀ ਇਹ ਕੀ ਮੰਗ ਕਰਦੇ ਆ?
ਮੰਗ ਜੀ ਇਹਨਾਂ ਨੂੰ ਬੱਚਾ ਵਾਪਸ ਕਹਿੰਦੇ ਨੇ ਇਹ ਵੀ ਅਸੀਂ ਪਾਲ ਲਾਂਗੇ ਆਪਦਾ, ਦਵਾਈ ਦਵੂਈ ਦੇ ਕੇ ਵੀ ਛੱਡਾਂਗੇ।